ਮੈਂ ਸਮੁੱਚੀ ਦਿੱਲੀ ਦੀ ਜਨਤਾ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਝੂਠ ਦੀ ਰਾਜਨੀਤੀ ਨੂੰ ਸਮਾਪਤ ਕਰਕੇ ਇੱਕ ਸਮਰਿੱਧ ਤੇ ਖੁਸ਼ਹਾਲ ਦਿੱਲੀ ਨੂੰ ਬਣਾਉਣ ਦੇ ਲਈ ਭਾਰਤੀ ਜਨਤਾ ਪਾਰਟੀ ਨੂੰ ਬਹੁਮਤ ਦੇ ਕੇ ਆਪਣੇ ਦਿੱਲੀ ਦੇ ਭਵਿੱਖ ਨੂੰ ਔਰ ਦੇਸ਼ ਦੇ ਵਿੱਚ ਜੋ ਝੂਠ ਦਾ ਪ੍ਰਚਲਨ ਲਗਾਤਾਰ ਪਿਛਲੇ ਦਸ ਸਾਲ ਤੋਂ ਚੱਲ ਰਿਹਾ ਸੀ, ਉਹਦੀ ਸਮਾਪਤੀ ਕਰਕੇ ਇੱਕ ਬਹੁਤ ਵਧੀਆ ਮੈਸੇਜ ਜੋ ਸਮੁੱਚਿਆਂ ਨੂੰ ਦਿੱਤਾ ਵੀ ਅਛਾਈ ਦੇ ਉੱਪਰ ਹਮੇਸ਼ਾ ਸੱਚਾਈ ਦੀ ਜਿੱਤ ਹੁੰਦੀ ਹੈ। ਔਰ ਮੈਂ ਆਸ ਕਰਦਾ ਸਾਡੇ ਬਹੁਤ ਹੀ ਤੇਜਸਵੀ ਔਰ ਯਸ਼ਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਮਾਰਗਦਰਸ਼ਨ ਔਰ ਸਮੁੱਚੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਦੀ ਰਹਿਨੁਮਾਈ ਦੇ ਵਿੱਚ ਦਿੱਲੀ ਖੁਸ਼ਹਾਲ ਬਣੂਗੀ। ਬੀਜੇਪੀ ਦੇ ਸਮੁੱਚੇ ਕਾਰਜਕਰਤਾ ਨੇ ਲੋਕਾਂ ਦੇ ਵਿੱਚ ਵਿਸ਼ਵਾਸ ਪੈਦਾ ਕੀਤਾ ਕਿ ਅਸੀਂ ਜੋ ਕਹਾਂਗੇ, ਜੋ ਮੋਦੀ ਜੀ ਨੇ ਕਿਹਾ, ਸਬਕਾ ਸਾਥ, ਸਬਕਾ ਵਿਕਾਸ ਔਰ ਸਭ ਦਾ ਵਿਸ਼ਵਾਸ ਔਰ ਸਭ ਦਾ ਪ੍ਰਯਾਸ ਦੇ ਦੁਆਰਾ ਇੱਕ ਦੇਸ਼ ਨੂੰ ਖੁਸ਼ਹਾਲ ਦੇਸ਼ ਬਣਾਉਣ ਦੇ ਲਈ ਦਿੱਲੀ ਦਾ ਯੋਗਦਾਨ ਬਹੁਤ ਜ਼ਰੂਰੀ ਸੀ। ਪਿਛਲੇ ਕਈ ਸਾਲਾਂ ਤੋਂ ਜਿੱਥੇ ਜੋ ਇਹ ਹਮੇਸ਼ਾ ਕਹਿੰਦੇ ਸੀ ਅਸੀਂ ਮਹਿਲਾ ਦਾ ਸਨਮਾਨ ਕਰਦੇ ਹਾਂ, ਇਹਨਾਂ ਨੇ ਦਿੱਲੀ ਦੇ ਵਿੱਚ ਮਹਿਲਾਵਾਂ ਦਾ ਸਨਮਾਨ ਕਰਨ ਦੀ ਬਜਾਏ ਉਹਨਾਂ ਨੂੰ ਕਾਫੀ ਹੱਦ ਤੱਕ ਜਿੱਥੇ ਤੱਕ ਸੀ ਉਹਨਾਂ ਨੂੰ ਕਈ ਵਾਰ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪਿਆ। ਕੁਝ ਲੋਕ ਜਿਹੜੇ ਛੋਟੀ ਜਿਹੀ ਆਪਣੀ ਕਹਿ ਲਓ ਵੀ ਵਾਹੀ ਵਾਹੀ ਕਰਨ ਨੂੰ ਕਿਸਾਨਾਂ ਨੂੰ ਵਰਤਦੇ ਨੇ, ਕਿਸਾਨ ਇਹਨਾਂ ਦੇ ਬਹਿਕਾਵੇ 'ਚ ਨਾ ਆਉਣ। ਸਮੁੱਚੀ ਭਾਰਤੀ ਜਨਤਾ ਪਾਰਟੀ ਕਿਸਾਨਾਂ ਦੇ ਨਾਲ। ਜਿਹੜੇ ਬੰਦੇ ਨੂੰ ਇਹ ਨਹੀਂ ਪਤਾ ਵੀ ਮੈਂ ਦੇਸ਼ ਵਿਰੋਧੀ ਬੋਲ ਰਿਹਾ ਕਿ ਦੇਸ਼ ਦੇ ਹੱਕ ਵਿੱਚ ਬੋਲ ਰਿਹਾ, ਉਹੋ ਜਿਹੇ ਬੰਦਿਆਂ ਦੀ ਰਾਜਨੀਤੀ ਅੱਜ ਲੋਕ ਐਕਸੈਪਟ ਨਹੀਂ ਕਰਦੇ ਜਿਹੜਾ ਦੇਸ਼ ਦੇ ਵਿਰੁੱਧ ਬੋਲਦੇ ਨੇ। ਦੇਖੋ ਕਿੱਡਾ ਬੜਾ ਆਸਥਾ ਦਾ ਕੇਂਦਰ ਅੱਜ ਮਹਾਕੁੰਭ ਚੱਲ ਰਿਹਾ, ਇਹਨਾਂ ਨੇ ਉਹਦੇ ਤੇ ਵੀ ਮਹਾਕੁੰਭ ਤੇ ਵੀ ਆਪਣੀ ਜੋ ਇਹਨਾਂ ਦੀ ਮਾਨਸਿਕਤਾ ਹੈਗੀ ਉਹ ਵੀ ਇਹਨਾਂ ਨੇ ਉਹਦੇ ਤੇ ਆਪਣੀ ਜ਼ਾਹਰ ਕੀਤੀ, ਜਿੱਥੇ ਕਿ ਅੱਜ ਪੈਂਤੀ ਕਰੋੜ ਤੋਂ ਉੱਪਰ ਲੋਕ ਉਸ ਇਸ਼ਨਾਨ ਦਾ ਲਾਭ ਲੈ ਕੇ ਆਪਣੀ ਆਸਥਾ ਦੇ ਪ੍ਰਤੀ ਔਰ ਕੁੰਭ ਦੇ ਵਿੱਚ ਜਾ ਕੇ ਜੋ ਵੀ ਉਹਨਾਂ ਦੇ ਆਪਣੇ ਰੀਤੀ ਰਿਵਾਜ ਉਹਨਾਂ ਨੂੰ ਪੂਰਾ ਕਰਦੇ ਹੋਏ ਇੱਕ ਮਹਾਪਰਬ ਦੇ ਤੌਰ ਤੇ ਲੋਕ ਮਨਾ ਰਹੇ ਨੇ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਸ਼੍ਰੀ ਨਰਿੰਦਰ ਮੋਦੀ ਜੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਤੁਸੀਂ ਵੀ ਲੱਡੂ ਲਓ ਜੀ ਸਾਰੇ ਅੱਗੇ ਅੱਗੇ।
ਪ੍ਰਧਾਨ ਜੀ, ਦਿੱਲੀ ਦੇ ਵਿੱਚ ਅੱਜ ਬਹੁਤ ਸ਼ਾਨਦਾਰ ਜਿੱਤ ਹੋਈ ਹੈ ਜੀ ਭਾਜਪਾ ਦੀ, ਔਰ ਅਸੀਂ ਕਲਮ ਨਿਰਪੱਖ ਪੰਜਾਬੀ ਚੈਨਲ ਵੱਲੋਂ ਤੁਹਾਨੂੰ ਬਹੁਤ-ਬਹੁਤ ਮੁਬਾਰਕਬਾਦ ਵੀ ਦਿੰਦੇ ਹਾਂ ਜੀ, ਤੇ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਹਾਂ ਜੀ, ਤੁਸੀਂ ਕੀ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਚੈਨਲ ਕਲਮ ਨਿਰਪੱਖਤਾ, ਜੋ ਕਿ ਅੱਜ ਦੇ ਪੰਜਾਬ ਦੇ ਯੁੱਗ ਦੇ ਵਿੱਚ ਇੱਕ ਨਿਸ਼ਪਕਸ਼ ਭੂਮਿਕਾ ਨਿਭਾ ਰਿਹਾ ਹੈ, ਉਹਨੂੰ ਮੈਂ ਅੱਜ ਦੀ ਬੀਜੇਪੀ ਦੀ ਇਤਿਹਾਸਕ ਜਿੱਤ ਤੇ ਜਿੱਥੇ ਤੁਹਾਨੂੰ ਵੀ ਬਹੁਤ-ਬਹੁਤ ਵਧਾਈ ਦਿੰਦਾ, ਉੱਥੇ ਸਾਡੇ ਮਾਨਨੀय ਤੇਜਸਵੀ ਔਰ ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਰਹਿਨੁਮਾਈ ਦੇ ਵਿੱਚ ਸਾਡੇ ਰਾਸ਼ਟਰੀ ਅਧਿਅਕਸ਼ ਜੇਪੀ ਨੱਡਾ ਜੀ ਦਾ ਮਾਰਗਦਰਸ਼ਨ ਔਰ ਸਾਡੇ ਜੁਝਾਰੂ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਤੇ ਸਮੁੱਚੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਵੱਲੋਂ ਮੈਂ ਸਮੁੱਚੀ ਦਿੱਲੀ ਦੀ ਜਨਤਾ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਝੂਠ ਦੀ ਰਾਜਨੀਤੀ ਨੂੰ ਸਮਾਪਤ ਕਰਕੇ ਇੱਕ ਸਮਰਿੱਧ ਤੇ ਖੁਸ਼ਹਾਲ ਦਿੱਲੀ ਨੂੰ ਬਣਾਉਣ ਦੇ ਲਈ ਭਾਰਤੀ ਜਨਤਾ ਪਾਰਟੀ ਨੂੰ ਬਹੁਮਤ ਦੇ ਕੇ ਆਪਣੇ ਦਿੱਲੀ ਦੇ ਭਵਿੱਖ ਨੂੰ ਔਰ ਦੇਸ਼ ਦੇ ਵਿੱਚ ਜੋ ਝੂਠ ਦਾ ਪ੍ਰਚਲਨ ਲਗਾਤਾਰ ਪਿਛਲੇ ਦਸ ਸਾਲ ਤੋਂ ਚੱਲ ਰਿਹਾ ਸੀ, ਉਹਦੀ ਸਮਾਪਤੀ ਕਰਕੇ ਇੱਕ ਬਹੁਤ ਵਧੀਆ ਮੈਸੇਜ ਜੋ ਸਮੁੱਚਿਆਂ ਨੂੰ ਦਿੱਤਾ ਵੀ ਅਛਾਈ ਦੇ ਉੱਪਰ ਹਮੇਸ਼ਾ ਸੱਚਾਈ ਦੀ ਜਿੱਤ ਹੁੰਦੀ ਹੈ। ਔਰ ਮੈਂ ਆਸ ਕਰਦਾ ਸਾਡੇ ਬਹੁਤ ਹੀ ਤੇਜਸਵੀ ਔਰ ਯਸ਼ਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਮਾਰਗਦਰਸ਼ਨ ਔਰ ਸਮੁੱਚੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਦੀ ਰਹਿਨੁਮਾਈ ਦੇ ਵਿੱਚ ਦਿੱਲੀ ਖੁਸ਼ਹਾਲ ਬਣੂਗੀ।
ਪ੍ਰਧਾਨ ਜੀ, ਭਾਜਪਾ ਨੇ ਕਿੰਨਾ ਕਿੰਨਾ ਪੁਆਇੰਟਸ ਦੇ ਉੱਪਰ ਕਿੰਨੀ ਮਿਹਨਤ ਕੀਤੀ ਹੈ?
ਬੀਜੇਪੀ ਦੇ ਸਮੁੱਚੇ ਕਾਰਜਕਰਤਾ ਨੇ ਲੋਕਾਂ ਦੇ ਵਿੱਚ ਵਿਸ਼ਵਾਸ ਪੈਦਾ ਕੀਤਾ ਕਿ ਅਸੀਂ ਜੋ ਕਹਾਂਗੇ, ਜੋ ਮੋਦੀ ਜੀ ਨੇ ਕਿਹਾ, ਸਬਕਾ ਸਾਥ, ਸਬਕਾ ਵਿਕਾਸ ਔਰ ਸਭ ਦਾ ਵਿਸ਼ਵਾਸ ਔਰ ਸਭ ਦਾ ਪ੍ਰਯਾਸ ਦੇ ਦੁਆਰਾ ਇੱਕ ਦੇਸ਼ ਨੂੰ ਖੁਸ਼ਹਾਲ ਦੇਸ਼ ਬਣਾਉਣ ਦੇ ਲਈ ਦਿੱਲੀ ਦਾ ਯੋਗਦਾਨ ਬਹੁਤ ਜ਼ਰੂਰੀ ਸੀ। ਪਿਛਲੇ ਕਈ ਸਾਲਾਂ ਤੋਂ ਜਿੱਥੇ ਜੋ ਇਹ ਹਮੇਸ਼ਾ ਕਹਿੰਦੇ ਸੀ ਅਸੀਂ ਮਹਿਲਾ ਦਾ ਸਨਮਾਨ ਕਰਦੇ ਹਾਂ, ਇਹਨਾਂ ਨੇ ਦਿੱਲੀ ਦੇ ਵਿੱਚ ਮਹਿਲਾਵਾਂ ਦਾ ਸਨਮਾਨ ਕਰਨ ਦੀ ਬਜਾਏ ਉਹਨਾਂ ਨੂੰ ਕਾਫੀ ਹੱਦ ਤੱਕ ਜਿੱਥੇ ਤੱਕ ਸੀ ਉਹਨਾਂ ਨੂੰ ਕਈ ਵਾਰ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪਿਆ ਔਰ ਲੋਕ ਇਹਨਾਂ ਦੇ ਝੂਠ ਤੋਂ ਤੰਗ ਆ ਚੁੱਕੇ ਸੀ।
ਪ੍ਰਧਾਨ ਜੀ, ਕ੍ਰੈਡਿਟ ਕਿਹਨਾਂ ਨੂੰ ਦਓਗੇ ਜੀ ਤੁਸੀਂ ਜਿਹੜੀ ਇਹ ਸ਼ਾਨਦਾਰ ਜਿੱਤ ਹੋਈ?
ਇਹ ਸ਼ਾਨਦਾਰ ਜਿੱਤ ਦਾ ਕ੍ਰੈਡਿਟ ਕਾਰਜਕਰਤਾ ਔਰ ਸਮੁੱਚੀ ਦਿੱਲੀ ਦੀ ਜਨਤਾ ਦਾ ਧੰਨਵਾਦ ਔਰ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਦੇ ਵਿੱਚ ਖਾਸ ਕਰਕੇ ਮੋਦੀ ਜੀ, ਅਮਿਤ ਸ਼ਾਹ ਜੀ ਔਰ ਸਾਡੇ ਯੂਪੀ ਦੇ ਤੇਜਸਵੀ ਮੁੱਖ ਮੰਤਰੀ ਯੋਗੀ ਜੀ ਦੀ ਰਹਿਨੁਮਾਈ ਜੋ ਦੇਸ਼ ਨੂੰ ਲਗਾਤਾਰ ਅੱਗੇ ਲੈ ਕੇ ਜਾ ਰਹੀ ਹੈ, ਉਸ ਦੀ ਵਧਾਈ ਹੈ ਜਿਹੜੀ ਲੋਕਾਂ ਦਾ ਵਿਸ਼ਵਾਸ ਹੈ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਦੇ ਵਿੱਚ ਅੱਜ ਮਹਿਸੂਸ ਹੋਇਆ ਕਿ ਇੱਕ ਪੂਰਾ ਸੰਗਠਿਤ ਔਰ ਸੰਤੁਲਿਤ ਵਿਸ਼ਵਾਸ ਹੈ। ਉਹਦੇ ਲਈ ਮੈਂ ਜਿੱਥੇ ਤੱਕ ਦਿੱਲੀ ਦੀ ਜਨਤਾ ਨੂੰ ਵਧਾਈ ਦਊਂ, ਉੱਥੇ ਸਮੁੱਚੇ ਕਾਰਜਕਰਤਾ ਦਾ ਧੰਨਵਾਦ ਦਊਂ ਕਰੂੰਗਾ ਜਿਨ੍ਹਾਂ ਨੇ ਦਿਨ ਪਰ ਰਾਤ ਇੱਕ ਕਰਕੇ ਅੱਜ ਭਾਰਤੀ ਜਨਤਾ ਪਾਰਟੀ ਨੂੰ ਦਿੱਲੀ ਦੇ ਵਿੱਚ ਪੂਰਨ ਬਹੁਮਤ ਦੀ ਸਰਕਾਰ ਬਣਾਉਣ ਦੇ ਵਿੱਚ ਆਪਣਾ ਸਹਿਯੋਗ ਦਿੱਤਾ।
ਪ੍ਰਧਾਨ ਜੀ, ਤੁਹਾਨੂੰ ਤੇ ਅਗਰ ਆਪਾਂ ਆਪਣੀ ਪੰਜਾਬ ਦੀ ਲੀਡਰਸ਼ਿਪ ਦੀ ਗੱਲ ਕਰਦੇ ਹਾਂ, ਕਿੰਨੀ ਆਸ ਰੱਖਦੇ ਸੀ ਆਪਾਂ?
ਪੰਜਾਬ ਦੀ ਲੀਡਰਸ਼ਿਪ ਜੋ ਲਗਾਤਾਰ ਪਿਛਲੇ ਦਸ ਸਾਲਾਂ ਤੋਂ ਨਿਰੰਤਰ ਕਰਮਠਤਾ ਦੇ ਨਾਲ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ, ਪਿੰਡਾਂ ਦੇ ਵਿੱਚ ਹੌਲੀ ਹੌਲੀ ਲੋਕ ਜਿਹੜਾ ਲੋਕਾਂ ਦੇ ਵਿੱਚ ਝੂਠ ਦਾ ਪ੍ਰਚਾਰ ਸੀਗਾ ਉਹਦਾ ਜਿਹੜਾ ਪਰਦਾ ਸੀ ਉਹ ਦਿੱਲੀ ਨੇ ਅੱਜ ਬਿਲਕੁਲ ਉਠਾ ਕੇ ਕਲੀਅਰ ਕਰਤਾ। ਆਉਣ ਵਾਲੇ ਟਾਈਮ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਵੀ ਸਰਕਾਰ ਬਣਾਊਗੀ ਔਰ ਮੈਨੂੰ ਵਿਸ਼ਵਾਸ ਹੈ ਪੰਜਾਬ ਦੀ ਜਨਤਾ ਤੇ ਕਿ ਜੋ ਅੱਜ ਪੰਜਾਬ ਦੇ ਵਿੱਚ ਚੋਰੀ ਚਕਾਰੀ, ਗੁੰਡਿਆਂ ਦਾ ਬੋਲਬਾਲਾ ਔਰ ਜਿਹਨੂੰ ਨਸ਼ੇ ਨੂੰ ਆਪਾਂ ਕਹਿੰਦੇ ਸੀ ਇੱਕ ਮਹੀਨੇ 'ਚ ਖਤਮ ਕਰ ਦਿਆਂਗੇ, ਅੱਜ ਪੰਜਾਬ ਦੀ ਸਮੁੱਚੀ ਜਵਾਨੀ ਉਹਦੇ ਵਿੱਚ ਗ੍ਰਸਤ ਹੋ ਜਾ ਰਹੀ ਹੈ। ਬੱਚੇ ਪੰਜਾਬ ਦੇ ਬੇਰੁਜ਼ਗਾਰ ਹੋ ਰਹੇ ਨੇ ਔਰ ਲੋਕ ਜੋ ਕਿ ਇੱਕ ਆਸ਼ਾ ਰੱਖ ਕੇ ਜਿਨ੍ਹਾਂ ਨੇ ਇੱਕ ਬਦਲਾਵ ਦੇ ਰੂਪ ਦੇ ਵਿੱਚ ਸਰਕਾਰ ਚੇਂਜ ਕੀਤੀ ਸੀ, ਉਹ ਅੱਜ ਲੋਕ ਇਹ ਸੋਚਦੇ ਆ ਵੀ ਸਾਡੀ ਇਦੋਂ ਬੜੀ ਗਲਤੀ ਨਹੀਂ ਹੋ ਸਕਦੀ, ਅਸੀਂ ਬਹੁਤ ਬੜੀ ਗਲਤੀ ਕੀਤੀ। ਮਹਿਲਾਵਾਂ ਸੋਚਦੀਆਂ ਵੀ ਸਾਨੂੰ ਹਜ਼ਾਰ ਰੁਪਏ ਦਾ ਲਾਲਚ ਦਿੱਤਾ ਤੇ ਉਹ ਧੋਖੇ 'ਚ ਆ ਗਈਆਂ। ਇਹ ਸਾਰੇ ਧੋਖਿਆਂ ਦਾ ਜਿੰਨਾ ਵੀ ਝੂਠ ਦਾ ਪ੍ਰਚਾਰ ਸੀ, ਇਹ ਤੋਂ ਅੱਜ ਦਿੱਲੀ ਨੇ ਪਰਦਾ ਉਠਾਤਾ। ਆਉਣ ਵਾਲੇ ਟਾਈਮ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੂਰਨ ਬਹੁਮਤ ਦੇ ਵਿੱਚ ਸਰਕਾਰ ਬਣਾਊਗੀ।
ਪ੍ਰਧਾਨ ਜੀ, ਅਗਰ ਆਪਾਂ ਭਗਵੰਤ ਮਾਨ ਸਾਹਿਬ ਦੀ ਗੱਲ ਕਰਦੇ ਹਾਂ ਜੀ, ਮੁੱਖ ਮੰਤਰੀ ਪੰਜਾਬ, ਉਹਨਾਂ ਦਾ ਦਾਅਵਾ ਸੀ ਵੀ ਪੰਜਾਬ ਦੇ ਵਿੱਚ ਜਿਹੜੀਆਂ ਅਸੀਂ ਸੇਵਾਵਾਂ ਪੰਜਾਬੀਆਂ ਨੂੰ ਦੇ ਰਹੇ ਹਾਂ, ਅਸੀਂ ਦਿੱਲੀ ਦੇ ਵਿੱਚ ਵੋਟਰਾਂ ਤੱਕ ਘਰ ਘਰ ਤੱਕ ਉਹ ਸਾਰੀ ਜਾਣਕਾਰੀ ਪਹੁੰਚਾ ਰਹੇ ਹਾਂ, ਜਦ ਕਿ ਤੁਸੀਂ ਕਹਿੰਦੇ ਹੋ ਵੀ ਪੰਜਾਬ ਦੇ ਵਿੱਚ ਚੋਰੀ ਚਕਾਰੀ ਜਿਹੜੀ ਨਸ਼ਾ ਨਸ਼ਾਖੋਰੀ ਬਹੁਤ ਜ਼ਿਆਦਾ ਹੋਈ ਹੋਈ ਹੈ।
ਅੱਜ ਆਪਾਂ ਦੇਖਦੇ ਹਾਂ ਰੋਜ਼ ਅਖਬਾਰਾਂ ਦੇ ਵਿੱਚ ਨਿਰੰਤਰ ਖਬਰਾਂ ਲੱਗਦੀਆਂ ਨੇ। ਦੇਖੋ, ਜਿੱਥੇ ਤੱਕ ਲਾਅ ਐਂਡ ਆਰਡਰ ਸਾਰਿਆਂ ਨਾਲੋਂ ਅਸੀਂ ਵਿਸ਼ਵਾਸ ਕਰਦੇ ਹਾਂ ਪੰਜਾਬ ਦੀ ਜੋ ਵੀ ਪੰਜਾਬ ਪੁਲਿਸ ਆ ਔਰ ਜੋ ਵੀ ਸਾਡੇ ਸੁਰੱਖਿਆ ਦੇ ਵਿੱਚ ਜਿਨ੍ਹਾਂ ਦੇ ਸਿਰ ਤੇ ਅਸੀਂ ਰਾਤ ਨੂੰ ਆਰਾਮ ਦੀ ਨੀਂਦ ਸੌਂਦੇ ਹਾਂ, ਅੱਜ ਉਹ ਸੁਰੱਖਿਅਤ ਨਹੀਂ। ਲਗਾਤਾਰ ਪਿਛਲੇ ਤਿੰਨ ਮਹੀਨਿਆਂ ਤੋਂ ਚੌਂਕੀਆਂ ਦੇ ਉੱਪਰ ਗ੍ਰਨੇਡ ਫੈਂਕੇ ਜਾ ਰਹੇ ਨੇ, ਇੱਕ ਵੀ ਬੰਦਾ ਅਜੇ ਤੱਕ ਫੜ ਨਹੀਂ ਹੋਇਆ। ਕੀ ਇਹ ਪੰਜਾਬ ਦੇ ਲਾਅ ਐਂਡ ਆਰਡਰ ਦੀ ਨਾਕਾਮੀ ਨਹੀਂ ਹੈ? ਕੀ ਇਹ ਚੀਫ ਮਿਨਿਸਟਰ ਦੀ ਨਾਕਾਮੀ ਨਹੀਂ ਹੈ? ਗ੍ਰਹਿ ਮੰਤਰਾਲਾ ਵੀ ਉਹਨਾਂ ਕੋਲ ਆ। ਜੇ ਹੈਲਥ ਦੇ ਹਿਸਾਬ ਨਾਲ ਦੇਖੀਏ ਤਾਂ ਜਾਮ ਕਲੀਨਿਕ ਦੇ ਵਿੱਚ ਕੀ ਹਾਲ ਆ। ਸੋ ਕਹਿਣ ਦਾ ਭਾਵ ਇਹ ਹੈ ਵੀ ਸਮੁੱਚੀ ਜਨਤਾ ਇਹਨਾਂ ਦੇ ਝੂਠੇ ਵਾਅਦਿਆਂ ਤੋਂ ਤਰਸਦਾ ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਦੀ ਜੋ ਅਸਲ ਸੱਚਾਈ ਦਿੱਲੀ ਨੇ ਅੱਜ ਮੂਹਰੇ ਲਿਆਂਦੀ ਹੈ, ਉਹ ਪੰਜਾਬ ਵੀ ਲਿਆਊਗਾ।
ਪ੍ਰਧਾਨ ਜੀ, ਕੇਜਰੀਵਾਲ ਸਾਹਿਬ ਖੁਦ ਵੀ ਹਾਰ ਗਏ, ਸਿਸੋਦੀਆ ਸਾਹਿਬ ਹਾਰ ਗਏ, ਯਾਨੀ ਜਿਹੜੇ ਮੇਨ ਹੈੱਡ ਸੀ ਪਾਰਟੀ ਦੇ, ਸਰ ਇਹਦਾ ਕੀ ਕਾਰਨ ਸਮਝਦੇ?
ਇਹਦਾ ਕਾਰਨ ਇੱਕੋ ਇੱਕ ਆ ਕਿ ਇਹਨਾਂ ਨੇ ਦਿੱਲੀ ਨੂੰ ਸ਼ਰਾਬ ਦੇ ਘੁਟਾਲੇ ਦੇ ਦੁਆਰਾ ਉੱਥੇ ਦੀ ਜਿਹੜੀ ਵਪਾਰਕ ਔਰ ਸਮਾਜਿਕ ਜੋ ਸੰਤੁਲਨ ਸੀ ਉਹਨੂੰ ਇਹਨਾਂ ਨੇ ਖਰਾਬ ਕਰਤਾ। ਇੱਕ ਪਾਸੇ ਕਹਿੰਦੇ ਸੀ ਅਸੀਂ ਨਸ਼ਾ ਬੰਦ ਕਰਾਂਗੇ, ਉੱਥੇ ਹਰ ਚੌਂਕ ਦੇ ਵਿੱਚ ਦਿੱਲੀ 'ਚ ਠੇਕੇ ਖੋਲ੍ਹਤੇ।
ਉਹਦੇ ਨਾਲ ਕੀ ਸੀ, ਆਮ ਆਦਮੀ ਜਿਹੜਾ ਸੀ ਪਰੇਸ਼ਾਨ ਸੀ। ਉਹ ਪਰੇਸ਼ਾਨੀ ਦੇ ਕਾਰਨ ਅੱਜ ਦਿੱਲੀ ਦੇ ਵਿੱਚ ਇਹਨਾਂ ਨੂੰ ਸਜ਼ਾ ਭੁਗਤ ਰਹੇ ਨੇ ਔਰ ਪੂਰਨ ਬਹੁਮਤ ਦੇ ਵਿੱਚ ਬੀਜੇਪੀ ਦੀ ਸਰਕਾਰ ਬਣੀ ਹੈ।
ਪ੍ਰਧਾਨ ਜੀ, ਇੱਕ ਬੜਾ ਵੱਡਾ ਸਵਾਲ ਹੈ ਜੀ, ਪੰਜਾਬ ਦੇ ਬਾਰਡਰਾਂ ਦੇ ਉੱਪਰ ਕਿਸਾਨੀ ਵੱਲੋਂ ਬੜੇ ਵੱਡੇ ਲੰਬੇ ਸਮੇਂ ਤੋਂ ਧਰਨੇ ਜਿਹੜੇ ਨੇ ਚੱਲ ਰਹੇ ਨੇ, ਇਹ ਵੀ ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀ, ਉਹਨਾਂ ਆਗੂਆਂ ਵੱਲੋਂ ਵੀ ਬੜੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਸੀ ਕਿ ਮੋਦੀ ਸਰਕਾਰ ਨੂੰ ਅਸੀਂ ਬਹੁਤ ਵੱਡਾ ਨੁਕਸਾਨ ਪਹੁੰਚਾਵਾਂਗੇ ਜੀ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ।
ਦੇਖੋ, ਜਿਹੜੇ ਸਮੁੱਚੇ ਕਿਸਾਨ ਨੇ, ਚਾਹੇ ਜੱਟ ਨੇ, ਉਹ ਅੱਜ ਦੇ ਦਿਨ ਦੇ ਵਿੱਚ ਆਪਣੀ ਖੇਤੀ ਨੂੰ ਲਾਹੇਵੰਦ ਬਣਾਉਣ ਦੇ ਲਈ ਮਿਹਨਤ ਕਰ ਰਹੇ ਨੇ। ਦਿੱਲੀ ਦੇ ਵਿੱਚ ਵੀ ਜਿੰਨੀਆਂ ਜਾਟ ਜਿੱਥੇ ਸੀਟਾਂ ਤੇ ਜ਼ਿਆਦਾ ਜ਼ਿਮੀਂਦਾਰਾਂ ਦਾ ਰੋਲ ਸੀ, ਉਹ ਸਾਰੀਆਂ ਸੀਟਾਂ ਭਾਰਤੀ ਜਨਤਾ ਪਾਰਟੀ ਜਿੱਤ ਚੁੱਕੀ ਹੈ। ਕਿਸਾਨ ਹੈ ਜਿਹੜਾ ਉਹ ਬੀਜੇਪੀ ਦਾ ਹਿਤੈਸ਼ੀ ਹੈ, ਉਹ ਕਦੇ ਵੀ ਬੀਜੇਪੀ ਦਾ ਵਿਰੋਧੀ ਨਹੀਂ। ਉਹ ਪੰਜਾਬ ਨੂੰ ਸਮਰਿੱਧ ਔਰ ਖੇਤੀ ਨੂੰ ਖੁਸ਼ਹਾਲ ਬਣਾਉਣ ਲਈ ਜੋ ਮਿਹਨਤ ਕਰ ਰਿਹਾ, ਭਾਰਤੀ ਜਨਤਾ ਪਾਰਟੀ ਇੱਕੋ ਇੱਕ ਪਾਰਟੀ ਹੈ ਜਿਹੜੀ ਕਿਸਾਨ ਦੇ ਹਿੱਤ ਦੀ ਪਾਰਟੀ ਹੈ। ਇਹ ਜਿੰਨੇ ਧਰਨੇ ਲਾਏ ਨੇ, ਇਹ ਕਾਮਰੇਡ ਤੇ ਕੁਝ ਨਕਸਲਾਈਟ ਜਿਹੜੇ ਪਹਿਲਾਂ ਸੀ, ਉਹਨਾਂ ਨੂੰ ਲੱਗਿਆ ਕਿ ਪੰਜਾਬ ਦੇ ਵਿੱਚ ਲੀਡਰਸ਼ਿਪ ਦੀ ਜੋ ਮੌਜੂਦਾ ਸਰਕਾਰ ਦੀ ਨਲਾਇਕੀ ਦੇ ਦੁਆਰਾ ਕਿਸਾਨਾਂ ਦੇ ਨਾਲ ਉਹ ਜੋ ਕਿਸਾਨਾਂ ਨੂੰ ਆਪਣੇ ਹਿੱਤਾਂ ਲਈ ਕਿਸਾਨਾਂ ਦਾ ਸ਼ੋਸ਼ਣ ਕਰ ਰਹੇ ਨੇ, ਲੇਕਿਨ ਭਾਰਤੀ ਜਨਤਾ ਪਾਰਟੀ ਅੱਜ ਵੀ ਵਿਸ਼ਵਾਸ ਦਿਵਾਉਂਦੀ ਹੈ ਕਿ ਭਾਰਤੀ ਜਨਤਾ ਪਾਰਟੀ ਇੱਕ ਕਿਸਾਨ ਦੀ ਐਸੀ ਹਿਤੈਸ਼ੀ ਪਾਰਟੀ ਹੈ ਜੋ ਚੌਵੀ ਘੰਟੇ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਰਹਿਨੁਮਾਈ ਦੇ ਵਿੱਚ ਕਿਸਾਨਾਂ ਦੇ ਲਈ ਜੋ ਵੀ ਵਧੀਆ ਤੋਂ ਵਧੀਆ ਹੋ ਸਕਦਾ, ਉਹ ਹਰ ਵੇਲੇ ਉਹਦੇ ਲਈ ਮੀਟਿੰਗਾਂ ਕਰਦੇ ਨੇ। ਪਿੱਛੇ ਜਿਹੇ ਬਜਟ ਦੇ ਵਿੱਚ ਕਿਸਾਨਾਂ ਲਈ ਪੰਜ ਲੱਖ ਰੁਪਏ ਦਾ ਕ੍ਰੈਡਿਟ ਕਾਰਡ, ਜਿਹਦੀ ਪਹਿਲਾਂ ਲਿਮਟ ਤਿੰਨ ਲੱਖ ਸੀ, ਉਹਦੀ ਪੰਜ ਲੱਖ ਕੀਤੀ ਔਰ ਕਪਾਹ ਤੇ ਵਿਸ਼ੇਸ਼ ਪੈਕੇਜ ਦਿੱਤਾ ਔਰ ਹੋਰ ਆਪਣੇ ਖਾਦ ਦੇ ਜਿਹੜੇ ਕਾਰਖਾਨੇ ਲਾਉਣ ਦੇ ਲਾਉਣ ਲਈ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਯੂਰ ਆਪਣੇ ਯੂਰੀਆ ਜਾਂ ਹੋਰ ਜੋ ਖੇਤੀ ਦੇ ਵਿੱਚ ਲਾਹੇਵੰਦ ਕਰਦੀਆਂ ਨੇ ਫਸਲ ਨੂੰ ਵਧਾਉਣ ਲਈ ਪੋਟਾਸ਼ੀਅਮ ਖਾਦਾਂ ਨੇ ਜਿਹੜੀਆਂ, ਵੀ ਉਹਦੇ ਲਈ ਕਿਸਾਨ ਨੂੰ ਲਾਈਨਾਂ 'ਚ ਨਾ ਲੱਗਣਾ ਪਵੇ, ਉਹਦੇ ਲਈ ਕਾਰਖਾਨੇ ਦੀ ਜੋ ਲਗਾਤਾਰ ਲਾਉਣ ਦੇ ਲਈ ਨਿਰੰਤਰ ਪ੍ਰਯਾਸਰਤ ਹੈ। ਇਹ ਸਾਰਾ ਕਿਸਾਨਾਂ ਦੇ ਹਿੱਤ ਦੇ ਲਈ ਉਹ ਬੀਜੇਪੀ ਲੱਗੀ ਹੋਈ ਹੈ। ਅੱਜ ਵੀ ਮੈਂ ਵਿਸ਼ਵਾਸ ਦਿਵਾਉਣਾ ਸਮੁੱਚੀ ਭਾਰਤੀ ਜਨਤਾ ਪਾਰਟੀ ਵੱਲੋਂ ਕਿ ਕਿਸਾਨ ਸਿੱਧੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ, ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨਾਲ ਸਿੱਧੇ ਸੰਪਰਕ ਕਰਨ, ਕਦੇ ਵੀ ਕੋਈ ਦਿੱਕਤ ਕਿਸਾਨ ਨੂੰ ਆ ਨਹੀਂ ਸਕਦੀ। ਅਸੀਂ ਖੁਦ ਜ਼ਿੰਮੇਵਾਰ ਹਾਂ ਔਰ ਜਿੱਥੇ ਵੀ ਸਾਡੀ ਲੋੜ ਹੋਊ ਅਸੀਂ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਾਵਾਂਗੇ ਔਰ ਜੇ ਲੋੜ ਪਈ ਤਾਂ ਦਿੱਲੀ 'ਚ ਗੱਲ ਕਰਨ ਦੀ ਤਾਂ ਜਾ ਕੇ ਇਹਨਾਂ ਦੇ ਨਾਲ ਗੱਲ ਵੀ ਰੱਖਾਂਗੇ ਆਪਣੀ ਕਿ ਇਹਨਾਂ ਦਾ ਆਰਥਿਕ ਸ਼ੋਸ਼ਣ ਨਾ ਹੋਵੇ। ਕੁਝ ਲੋਕ ਜਿਹੜੇ ਛੋਟੀ ਜਿਹੀ ਆਪਣੀ ਕਹਿ ਲਓ ਵੀ ਵਾਹੀ ਵਾਹੀ ਕਰਨ ਨੂੰ ਕਿਸਾਨਾਂ ਨੂੰ ਵਰਤਦੇ ਨੇ, ਕਿਸਾਨ ਇਹਨਾਂ ਦੇ ਬਹਿਕਾਵੇ 'ਚ ਨਾ ਆਉਣ। ਸਮੁੱਚੀ ਭਾਰਤੀ ਜਨਤਾ ਪਾਰਟੀ ਕਿਸਾਨਾਂ ਦੇ ਨਾਲ ਹੈ।
ਪ੍ਰਧਾਨ ਜੀ, ਕਾਂਗਰਸ ਪਾਰਟੀ ਦਾ ਵੀ ਸੁਪਨਾ ਸਾਫ਼ ਹੋ ਗਿਆ ਜੀ ਦਿੱਲੀ ਦੇ ਵਿੱਚ, ਰਾਹੁਲ ਗਾਂਧੀ ਜੀ ਬਾਰੇ ਕੁਝ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਉਹਦੇ ਬਾਰੇ ਹੁਣ ਕੀ ਕਹਿਣਾ, ਜਿਹੜੇ ਬੰਦੇ ਨੂੰ ਇਹ ਨਹੀਂ ਪਤਾ ਵੀ ਮੈਂ ਦੇਸ਼ ਵਿਰੋਧੀ ਬੋਲ ਰਿਹਾ ਕਿ ਦੇਸ਼ ਦੇ ਹੱਕ ਵਿੱਚ ਬੋਲ ਰਿਹਾ, ਉਹੋ ਜਿਹੇ ਬੰਦਿਆਂ ਦੀ ਰਾਜਨੀਤੀ ਅੱਜ ਲੋਕ ਐਕਸੈਪਟ ਨਹੀਂ ਕਰਦੇ ਜਿਹੜਾ ਦੇਸ਼ ਦੇ ਵਿਰੁੱਧ ਬੋਲਦੇ ਨੇ। ਦੇਖੋ, ਕਿੱਡਾ ਬੜਾ ਆਸਥਾ ਦਾ ਕੇਂਦਰ ਅੱਜ ਮਹਾਕੁੰਭ ਚੱਲ ਰਿਹਾ, ਇਹਨਾਂ ਨੇ ਉਹਦੇ ਤੇ ਵੀ, ਮਹਾਕੁੰਭ ਤੇ ਵੀ ਆਪਣੀ ਜੋ ਇਹਨਾਂ ਦੀ ਮਾਨਸਿਕਤਾ ਹੈਗੀ, ਉਹ ਵੀ ਇਹਨਾਂ ਨੇ ਉਹਦੇ ਤੇ ਆਪਣੀ ਜ਼ਾਹਰ ਕੀਤੀ, ਜਿੱਥੇ ਕਿ ਅੱਜ ਪੈਂਤੀ ਕਰੋੜ ਤੋਂ ਉੱਪਰ ਲੋਕ ਉਸ ਇਸ਼ਨਾਨ ਦਾ ਲਾਭ ਲੈ ਕੇ ਆਪਣੀ ਆਸਥਾ ਦੇ ਪ੍ਰਤੀ ਔਰ ਕੁੰਭ ਦੇ ਵਿੱਚ ਜਾ ਕੇ ਜੋ ਵੀ ਉਹਨਾਂ ਦੇ ਆਪਣੇ ਰੀਤੀ ਰਿਵਾਜ ਉਹਨਾਂ ਨੂੰ ਪੂਰਾ ਕਰਦੇ ਹੋਏ ਇੱਕ ਮਹਾਪਰਬ ਦੇ ਤੌਰ ਤੇ ਲੋਕ ਮਨਾ ਰਹੇ ਨੇ। ਲੇਕਿਨ ਇਹਨਾਂ ਨੂੰ ਸਵੈ ਦੇਸ਼ ਵਿਰੋਧੀ ਜੋ ਤਾਕਤਾਂ ਨੇ, ਇਹ ਇਹ ਸ਼ੁਰੂ ਤੋਂ ਦੇਸ਼ ਵਿਰੋਧੀ ਰਹੀਆਂ, ਇਹਨਾਂ ਨੇ ਗਾਹਾਂ ਵੀ ਦੇਸ਼ ਵਿਰੋਧੀ ਰਹਿਣਾ। ਪਹਿਲਾਂ ਇਹਨਾਂ ਦਾ ਪਰਦਾ ਉਜਾਗਰ ਕਰਨ ਵਾਲਾ ਕੋਈ ਹੈ ਨਹੀਂ ਸੀ, ਹੁਣ ਇਹਨਾਂ ਦਾ ਥਾਂ ਥਾਂ ਤੇ ਪਰਦਾ ਉਜਾਗਰ ਹੋ ਰਿਹਾ, ਇਸ ਲਈ ਦੇਸ਼ ਕਾਂਗਰਸ ਮੁਕਤ ਹੋ ਰਿਹਾ।
ਪ੍ਰਧਾਨ ਜੀ, ਇੱਕ ਲਾਸਟ ਤੁਹਾਨੂੰ ਪੁੱਛਣਾ ਚਾਹੁੰਦੇ ਆ ਜੀ, ਬਹੁਤ ਤੇਜ਼ੀ ਨਾਲ ਜਿਹੜਾ ਸਮਾਂ ਦੋ ਹਜ਼ਾਰ ਸਤਾਈ ਦੇ ਵੱਲ ਵਧ ਰਿਹਾ ਹੈ ਤੇ ਪੰਜਾਬ ਦੀ ਸਿਆਸਤ ਉੱਪਰ ਕੀ ਅਸਰ ਪਵੇਗਾ ਜੀ? ਦੋ ਹਜ਼ਾਰ ਸਤਾਈ ਦੀਆਂ ਚੋਣਾਂ ਉੱਪਰ ਜਿਹੜੀ ਇਹ ਸ਼ਾਨਦਾਰ ਜਿੱਤ ਹੋਈ ਹੈ, ਇਹਦਾ ਕੀ ਅਸਰ ਪਵੇਗਾ?
ਇਹਦਾ ਜਿੱਤ ਪਊਗਾ, ਇਸ ਜਿੱਤ ਦਾ ਜੋ ਦਿੱਲੀ ਦੀ ਸ਼ਾਨਦਾਰ ਜਿੱਤ ਹੋਈ ਹੈ, ਇਹਦਾ ਪੰਜਾਬ ਦੀ ਜਿੱਤ ਤੇ ਔਰ ਲੋਕਾਂ ਦੇ ਵਿੱਚ ਇਹਦਾ ਪ੍ਰਭਾਵ ਪਊਗਾ ਔਰ ਦਿੱਲੀ ਜਿੱਤੀ, ਹੁਣ ਪੰਜਾਬ ਦੀ ਵਾਰੀ ਹੈ। ਧੰਨ ਧੰਨ ਗੁਰੂ ਨਾਨਕ ਦੇਵ ਜੀ, ਜੈ ਸ਼੍ਰੀ ਰਾਮ ਦੀ ਪੰਜਾਬ 'ਚ ਤਿਆਰੀ ਹੈ।
ਪ੍ਰਧਾਨ ਜੀ, ਕੋਈ ਮੈਸੇਜ ਦੇਣਾ ਚਾਹੁੰਦੇ ਜੀ ਆਪਾਂ ਜਨਤਾ ਵਾਸਤੇ ਜੀ, ਵੋਟਰਾਂ ਵਾਸਤੇ ਜੀ?
ਵੋਟਰਾਂ ਦੀ ਤਾਂ ਇਹੀ ਮੈਸੇਜ ਹੈ, ਜੋ ਆਪਣੇ ਪੰਜਾਬ ਦੇ ਲਈ ਚੰਗਾ, ਸਮੁੱਚੀ ਪੰਜਾਬੀਅਤ, ਸਮੁੱਚੇ ਪੰਜਾਬੀ ਭਾਈਚਾਰਾ, ਪੰਜਾਬ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ। ਆਪਾਂ ਪੰਜਾਬ ਨੂੰ ਖੁਸ਼ਹਾਲ ਬਣਾਈਏ, ਆਪਣੇ ਭਵਿੱਖ ਨੂੰ ਖੁਸ਼ਹਾਲ ਬਣਾਈਏ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਹੱਥ ਮਜ਼ਬੂਤ ਕਰਕੇ ਪੰਜਾਬ ਨੂੰ ਤਰੱਕੀ ਦੀ ਰਾਹ ਤੇ ਲੈ ਕੇ ਜਾਈਏ।
ਪ੍ਰਧਾਨ ਜੀ, ਤੁਸੀਂ ਕੀਮਤੀ ਸਮਾਂ ਔਰ ਵਿਚਾਰ ਸਾਡੇ ਨਾਲ ਸ਼ੇਅਰ ਕੀਤੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫੇਰ ਤੁਹਾਨੂੰ ਵੀ ਔਰ ਸਮੁੱਚੀ ਜਨਤਾ ਨੂੰ ਦਿੱਲੀ ਦੀ ਇਤਿਹਾਸਕ ਜਿੱਤ ਦੇ ਉੱਪਰ ਬਹੁਤ ਬਹੁਤ ਵਧਾਈ।